ਛੇਵੇਂ ਪਾਤਸ਼ਾਹ ਸੰਗਤ ਦੇ ਨਾਲ ਜਾ ਰਹੇ ਨੇ, ਘੋੜੇ ਤੇ ਸਵਾਰ ਨੇ, ਲਾਹੌਰ ਦੀਆਂ ਗਲੀਆਂ ਦੇ ਵਿੱਚੋਂ ਲੰਘਦੇ ਪਏ ਨੇ। ਨਾਲ ਬਹੁਤ ਜ਼ਿਆਦਾ ਸੰਗਤ ਏ। ਇੱਕ ਦੁਕਾਨ ਦੇ ਕੋਲੋਂ ਲੰਘੇ ਨੇ ਤੇ ਕੀ ਦੇਖਿਆ, ਦੁਕਾਨ ਵਾਲੇ ਨੇ ਦੁਕਾਨ ਦੇ ਬਾਹਰ ਇੱਕ ਤੋਤਾ ਬਿਠਾਇਆ ਹੋਇਆ। ਤੇ ਤੁਸੀਂ ਵੀ ਤੋਤੇ ਦੇਖੇ ਹੋਣਗੇ, ਤੋਤੇ ਬੋਲਦੇ ਨੇ। ਉਹ ਤੋਤਾ ਕੀ ਬੋਲਦਾ ਪਿਆ? ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ, ਪਿਆਰ ਦੇ ਨਾਲ ਬੋਲਦਾ। ਛੇਵੇਂ ਪਾਤਸ਼ਾਹ ਜਦੋਂ ਲੰਘਣ ਲੱਗੇ ਨਾ ਕੋਲੋਂ ਤੇ ਦੇਖਿਆ, ਦੇਖਦੇ ਰਹੇ ਦੋ ਮਿੰਟ, ਫਿਰ ਅੱਗੇ ਚੱਲ ਗਏ। ਤੇ ਸੰਗਤ ਦੇ ਵਿੱਚ ਹੀ ਭਾਈ ਹਰਪਾਲ ਜਾ ਰਿਹਾ ਸੀ ਨਾਲ ਛੇਵੇਂ ਪਾਤਸ਼ਾਹ ਦੇ। ਉਹਨੇ ਦੇਖਿਆ ਗੁਰਾਂ ਨੂੰ ਤੋਤਾ ਪਸੰਦ ਆ ਗਿਆ। ਦੇਖੋ ਸੰਗਤ ਜੀ, ਪਹਿਲਿਆਂ ਸਮਿਆਂ ਦੇ ਵਿੱਚ ਸਿੱਖ ਕਿਹੋ ਜਿਹੇ ਸਨ ਤੇ ਅੱਜ ਕਿਹੋ ਜਿਹੇ ਨੇ। ਪਹਿਲਿਆਂ ਸਮਿਆਂ ਦੇ ਵਿੱਚ ਸਿੱਖ ਗੁਰੂ ਦੀ ਖੁਸ਼ੀ ਲੱਭਦੇ ਸਨ, ਅੱਜ ਅਸੀਂ ਗੁਰੂ ਨੂੰ ਉਲਾਂਭੇ ਦੇਣ ਆਉਂਦੇ ਹਾਂ। ਤੇ ਭਾਈ ਹਰਪਾਲ ਨੇ ਦੇਖਿਆ ਕਿ ਛੇਵੇਂ ਪਾਤਸ਼ਾਹ ਨੂੰ ਤੋਤਾ ਪਸੰਦ ਆ ਗਿਆ। ਜਦੋਂ ਸਾਰੀ ਸੰਗਤ ਚਲੀ ਗਈ, ਛੇਵੇਂ ਪਾਤਸ਼ਾਹ ਵੀ ਚਲੇ ਗਏ, ਤੇ ਭਾਈ ਹਰਪਾਲ ਉਸ ਤੋਤੇ ਵਾਲੇ ਨੂੰ ਪੁੱਛਣ ਲੱਗਾ, ਕਹਿਣ ਲੱਗਾ, ਤੋਤੇ ਵਾਲੇ ਵੀਰ, ਗੁਰਾਂ ਨੂੰ ਤੇਰਾ ਤੋਤਾ ਪਸੰਦ ਆ ਗਿਆ, ਮੇਰਾ ਮਨ ਕਰਦਾ ਕਿ ਇਹ ਤੋਤਾ ਮੈਂ ਗੁਰਾਂ ਦੀ ਭੇਟਾ ਕਰਾਂ, ਮੇਰਾ ਮਨ ਕਰਦਾ। ਸਾਡੇ ਮਨ ਵਿੱਚ ਵੀ ਕਿਧਰੇ ਚਾਅ ਹੋਵੇ ਨਾ, ਕੋਈ ਚੀਜ਼ ਵੇਖਦੇ ਹਾਂ ਆਪਾਂ ਬਾਜ਼ਾਰ ਦੇ ਵਿੱਚ ਜਾਂ ਬਹੁਤ ਵੱਡੇ ਸ਼ੋਰੂਮ 'ਚ, ਤੇ ਮਨ ਵਿੱਚ ਜੇ ਚਾਅ ਹੋਵੇ ਤੇ ਫਿਰ ਬੰਦਾ ਦੇਖਦਾ ਕਿ ਆਹ ਚੀਜ਼ ਮੈਂ ਗੁਰਾਂ ਨੂੰ ਭੇਟ ਕਰਾਂ। ਚਾਅ ਦੇ ਮਨ ਵਿੱਚ ਹੋਵੇ, ਮਾਂ ਦੇ ਮਨ ਵਿੱਚ ਚਾਅ ਹੁੰਦਾ। ਮਾਂ ਦੇ ਮਨ ਵਿੱਚ ਕੀ ਚਾਅ ਹੁੰਦਾ? ਸ਼ੋਰੂਮ 'ਚ ਜਾਂਦੀ ਏ, ਅੱਖਾਂ ਬੰਦ ਕਰਦੀ ਏ, ਤੇ ਜੇ ਪੁੱਤਰ ਵਿਦੇਸ਼ ਵਿੱਚ ਵੀ ਇਹਦੇ ਸਵੈਟਰ ਜਾਂ ਜੈਕਟ ਲੈਂਦੀ ਏ ਤੇ ਅੱਖਾਂ ਬੰਦ ਕਰਕੇ ਲਾ ਲਾ ਕੇ ਵੇਖਦੀ ਏ, ਇਹ ਜੈਕਟ ਜਾਂ ਇਹ ਸਵੈਟਰ ਜਾਂ ਇਹ ਕੋਟੀ ਮੇਰੇ ਪੁੱਤਰ ਤੇ ਬਹੁਤ ਜਚੇਗੀ। ਅੱਖਾਂ ਬੰਦ ਕਰਕੇ ਮਨ ਮਨ ਵਿੱਚ ਵਿਚਾਰ ਕਰਕੇ ਲਾ ਲਾ ਕੇ ਵੇਖਦੀ ਏ, ਕਿਉਂਕਿ ਮਨ ਵਿੱਚ ਚਾਅ ਹੁੰਦਾ ਮਾਂ ਦੇ। ਤੇ ਜੇ ਬੱਚਾ ਨਾਲ ਹੋਵੇ ਫਿਰ ਨਾਲ ਲਾ ਲਾ ਕੇ ਵੇਖਦੀ, ਪੁੱਤਰਾ ਇਹ ਜੱਚਦਾ ਪਿਆ ਤੇਰੇ ਤੇ ਬਹੁਤ ਜ਼ਿਆਦਾ। ਤੇ ਇੱਕ ਗੱਲ ਦਾਸ ਆਪ ਜੀਆਂ ਨਾਲ ਹੋਰ ਸਾਂਝੀ ਕਰ ਦੇਵੇ, ਕੋਈ ਰੰਗ ਵੀ ਮਾਂ ਜਿਹੜੀ ਮਾਤਾ ਹੁੰਦੀ ਨਾ, ਮਾਂ ਜਿਹੜੀ ਹੁੰਦੀ ਏ, ਉਹ ਕੋਈ ਰੰਗ ਵੀ ਸ਼ੋਰੂਮ ਤੋਂ ਫੜ ਲੇ, ਕੋਈ ਵੀ ਕੋਈ ਵੀ ਰੰਗ ਫੜ ਲਵੇ ਤੇ ਫੜ ਕੇ ਜਦੋਂ ਆਪਣੇ ਬੱਚੇ ਨਾਲ ਲਾਉਂਦੀ ਏ ਨਾ, ਕਹਿੰਦੀ ਆਹ ਰੰਗ ਤੈਨੂੰ ਜੱਚਦਾ, ਭਾਵੇਂ ਨਾ ਹੀ ਜੱਚਦਾ ਹੋਵੇ। ਕਿਉਂਕਿ ਜਿਹੜੀ ਮਾਂ ਦੀ ਦੇਖਣੀ, ਜਿਹੜੀ ਮਾਂ ਦੀਆਂ ਅੱਖਾਂ ਹੁੰਦੀਆਂ ਨਾ, ਮਾਂ ਦੀ ਦੇਖਣੀ, ਉਹਦੇ ਵਿੱਚ ਪਿਆਰ ਹੁੰਦਾ, ਵਿੱਚ ਚਾਅ ਹੁੰਦਾ ਉਹਦੇ।
ਤੇ ਕੀ ਚਾਅ ਹੁੰਦਾ ਕਿ ਮੇਰਾ ਪੁੱਤਰ ਏ, ਉਹਦੇ ਨਾਲ ਪਿਆਰ ਹੁੰਦਾ। ਤੇ ਇਦਾਂ ਹੀ ਆਪਾਂ ਕਿਤੇ ਜਦੋਂ ਜਾਂਦੇ ਆ ਵੱਡੇ ਵੱਡੇ ਮੌਲਾਂ 'ਚ, ਵੱਡੇ ਵੱਡੇ ਸ਼ੋਰੂਮਾਂ 'ਚ, ਵੱਡੀਆਂ ਵੱਡੀਆਂ ਦੁਕਾਨਾਂ ਤੇ, ਤੇ ਕੱਪੜੇ ਲੈਂਦੇ ਆ, ਜਦੋਂ ਕਿਤੇ ਦੇਖਿਆ ਮਨ ਵਿੱਚ ਸੋਚ ਕੇ, ਮਨ 'ਚ ਵਿਚਾਰ ਕਰਕੇ ਕਿ ਇਹ ਰੁਮਾਲਾ ਸਾਹਿਬ ਲੈਣਾ ਸਭ ਨਾਲੋਂ ਮਹਿੰਗਾ, ਜਾਂ ਇਹ ਰੁਮਾਲਾ ਸਾਹਿਬ ਮੈਂ ਲਵਾਂ, ਆਹ ਰੰਗ ਲਵਾਂ, ਜਾ ਕੇ ਮੈਂ ਮਨ ਹੀ ਮਨ ਚਾਅ, ਗੱਲ ਤੇ ਸ਼ਰਧਾ ਦੀ ਏ, ਗੱਲ ਤੇ ਚਾਅ ਦੀ ਏ। ਜੇ ਮਨ ਵਿੱਚ ਸ਼ਰਧਾ ਹੋਵੇ ਕਿ ਆਹ ਮੈਂ ਗੁਰੂ ਸਾਹਿਬ ਨੂੰ ਰੁਮਾਲਾ ਭੇਟ ਕਰਨਾ ਬਹੁਤ ਵਧੀਆ, ਜਾਂ ਆਹ ਮੈਨੂੰ ਗੁਲਦਸਤਾ ਪਸੰਦ ਆਇਆ, ਇਹ ਮੈਂ ਗੁਰੂ ਘਰ ਭੇਟ ਕਰਨਾ, ਜੇ ਮਨ ਵਿੱਚ ਸ਼ਰਧਾ ਹੋਵੇ, ਚਾਅ ਹੋਵੇ ਤੇ, ਜਾਂ ਆਹ ਚੀਜ਼ ਮੈਨੂੰ ਪਸੰਦ ਆਈ ਏ, ਆਹ ਭਾਂਡਾ ਮੈਨੂੰ ਪਸੰਦ ਆਇਆ, ਮੈਂ ਗੁਰੂ ਘਰ ਭੇਟ ਕਰਨਾ, ਆਹ ਦਰੀ ਮੈਨੂੰ ਪਸੰਦ ਆਈ ਏ, ਮੈਂ ਗੁਰੂ ਘਰ ਦੇਣੀ, ਮੈਂ ਗੁਰੂ ਦੀ ਖੁਸ਼ੀ ਲੈਣੀ। ਜੋ ਵੀ ਤੁਸੀਂ ਚੀਜ਼ ਵੇਖਦੇ ਹੋ, ਜੇ ਉਹਨੂੰ ਗੁਰੂ ਦੇ ਨਾਲ ਜੋੜ ਕੇ ਦੇਖੋਗੇ ਨਾ, ਫਿਰ ਤੁਹਾਡੇ ਮਨ ਵਿੱਚ ਚਾਅ ਆਏਗਾ ਕਿ ਮੈਂ ਆਹ ਚੀਜ਼ ਲੈ ਜਾਵਾਂ ਤੇ ਗੁਰੂ ਘਰ ਜਾ ਕੇ ਭੇਟ ਕਰਾਂ, ਗੁਰੂ ਦੀ ਖੁਸ਼ੀ ਲੈਣੀ। ਇਸੇ ਤਰ੍ਹਾਂ ਹੀ ਭਾਈ ਹਰਪਾਲ ਦੇ ਮਨ ਵਿੱਚ ਚਾਅ ਆਵੇ ਕਿ ਮੈਂ ਗੁਰੂ ਦੀ ਖੁਸ਼ੀ ਲੈਣੀ ਹੈ, ਗੁਰੂ ਦੀ ਖੁਸ਼ੀ। ਤੇ ਜਿਹਨੂੰ ਗੁਰੂ ਦੀ ਖੁਸ਼ੀ ਮਿਲ ਗਈ ਉਹਨੂੰ ਸਭ ਕੁਝ ਹੀ ਮਿਲ ਗਿਆ, ਫਿਰ ਜਿਹਨੂੰ ਗੁਰੂ ਦੀ ਖੁਸ਼ੀ ਮਿਲ ਗਈ। ਤੇ ਦੁਕਾਨਦਾਰ ਨੂੰ ਕਹਿਣ ਲੱਗਾ, ਮੇਰੇ ਗੁਰੂ ਨੂੰ ਤੋਤਾ ਪਸੰਦ ਆਇਆ ਤੇ ਇਹਦੀ ਭੇਟਾ ਕੀ, ਮੈਨੂੰ ਦੇ ਦੇ ਤੋਤਾ, ਮੈਂ ਗੁਰੂ ਨੂੰ ਭੇਟ ਕਰਨਾ। ਤੇ ਦੁਕਾਨਦਾਰ ਥੋੜਾ ਜਿਹਾ ਲਾਲਚੀ ਸੀ, ਕਹਿਣ ਲੱਗਾ ਇਹਦੀ ਭੇਟਾ ਬਹੁਤ ਜ਼ਿਆਦਾ, ਤੂੰ ਦੇ ਨਹੀਂ ਸਕਦਾ, ਤੂੰ ਗਰੀਬ ਹੈ, ਤੂੰ ਜਾ। ਤੇ ਭਾਈ ਹਰਪਾਲ ਕਹਿਣ ਲੱਗਾ, ਜਿੰਨੀ ਭੇਟਾ ਮੰਗੋਗੇ ਮੈਂ ਦੇ ਦਿਆਂਗਾ, ਮੈਂ ਘਰ-ਬਾਰ ਵੀ ਵੇਚ ਦਿਆਂਗਾ, ਆਪਣਾ ਘਰ-ਬਾਰ ਵੀ ਵੇਚ ਦਿਆਂਗਾ, ਜੋ ਤੁਸੀਂ ਕਹੋਗੇ ਮੈਂ ਭੇਟਾ ਦੇ ਦਿਆਂਗਾ। ਤੇ ਦੁਕਾਨਦਾਰ ਕਹਿਣ ਲੱਗਾ, ਜੇ ਤੂੰ ਲੈਣਾ ਹੀ ਹੈ ਨਾ ਤੋਤਾ ਤੇ ਇਹਦੀ ਭੇਟਾ ਇਹ ਵੇ, ਆਪਣੀ ਭੈਣ ਸਾਡੇ ਘਰ ਛੱਡ ਜਾ, ਸਾਰੀ ਜ਼ਿੰਦਗੀ ਤੇਰੀ ਭੈਣ ਸਾਡੇ ਘਰ ਨੌਕਰਾਣੀ ਬਣ ਕੇ ਰਹੇਗੀ, ਤੇਰੀ ਭੈਣ ਦੇ ਬਦਲੇ ਮੈਂ ਤੈਨੂੰ ਇਹ ਤੋਤਾ ਦੇ ਦਿਆਂਗਾ। ਬੜਾ ਔਖਾ ਕੰਮ ਹੈ ਜੀ, ਬੜੀ ਔਖੀ ਸਿੱਖੀ ਹੈ ਜੀ। ਸਾਨੂੰ ਕਿਤੇ ਮਾੜਾ ਜਿਹਾ ਪਰਚਾ ਪੈ ਜਾਵੇ ਨਾ, ਕਈ ਵਾਰੀ ਸਾਨੂੰ ਫੋਨ ਆਉਂਦੇ ਨੇ ਕਿ ਜਿਹੜੇ ਪਾਠ ਨਹੀਂ ਕਰਦੇ ਉਹਨਾਂ ਦੇ ਮਿੰਟ 'ਚ ਕੰਮ ਹੋ ਜਾਂਦੇ ਨੇ, ਜਿਹੜੇ ਪਾਠ ਕਰਦੇ ਉਹਨਾਂ ਦੇ ਕੰਮ ਲੇਟ ਹੋ ਜਾਂਦੇ ਨੇ। ਕਈ ਵਾਰੀ ਮਨ ਵਿੱਚ ਵਿਚਾਰ ਆਉਂਦਾ ਨਾ ਕਿ ਜਿਹੜੇ ਪਾਠ ਵੀ ਨਹੀਂ ਕਰਦੇ, ਗੁਰੂ ਘਰ ਵੀ ਨਹੀਂ ਜਾਂਦੇ, ਉਹਦਾ ਸਿੱਧਾ ਹੀ ਮੁੰਡਾ ਅਮਰੀਕਾ ਪਹੁੰਚ ਗਿਆ, ਤੇ ਅਸੀਂ ਤੇ ਬਾਬਾ ਜੀ ਗੁਰੂ ਘਰ ਵੀ ਬੜੇ ਜਾਂਦੇ ਹਾਂ, ਅਸੀਂ ਦੁਖੀ ਰਹਿੰਦੇ ਹਾਂ ਜ਼ਿਆਦਾ। ਤੇ ਸੰਗਤ ਜੀ, ਟੀਚਰ ਵੀ ਬੈਠੇ ਨੇ ਸੰਗਤ ਦੇ ਵਿੱਚ, ਇੱਥੇ ਆਪ ਜੀਆਂ ਦੀ ਸੰਗਤ ਵਿੱਚ।
ਜਿਹੜਾ ਬੱਚਾ ਸਕੂਲ ਪੜ੍ਹਨ ਜਾਂਦਾ ਨਾ, ਇਮਤਿਹਾਨ ਉਹਦਾ ਹੀ ਹੁੰਦਾ। ਜਿਹੜਾ ਸਕੂਲੇ ਹੀ ਨਹੀਂ ਕਦੀ ਗਿਆ, ਉਹਦਾ ਕਦੇ ਇਮਤਿਹਾਨ ਨਹੀਂ ਹੋ ਸਕਦਾ। ਜਿਹੜਾ ਸਕੂਲ ਐਡਮਿਸ਼ਨ ਲਵੇਗਾ, ਪੇਪਰ ਉਹਦੇ ਹੀ ਪੈਣੇ ਨੇ ਇੱਕ ਦਿਨ। ਤੇ ਜਿਹੜਾ ਕਦੀ ਸਕੂਲੇ ਹੀ ਨਹੀਂ ਗਿਆ, ਉਹਦਾ ਐਡਮਿਸ਼ਨ ਕਿੱਥੋਂ ਹੋ ਜਾਣਾ, ਉਹਦੇ ਪੇਪਰ ਕਿੱਥੋਂ ਪੈ ਜਾਣੇ ਨੇ, ਉਹਦਾ ਪੇਪਰ ਹੀ ਨਹੀਂ ਪੈਂਦਾ। ਜਿਹੜਾ ਰੱਬ ਨੂੰ ਯਾਦ ਕਰਦਾ, ਜਿਹੜਾ ਰੱਬ ਦੇ ਨੇੜੇ ਹੋਣਾ ਚਾਹੁੰਦਾ, ਜਾਂ ਤੁਸੀਂ ਸੌਖੇ ਲਫ਼ਜ਼ਾਂ 'ਚ ਇਹ ਸਮਝ ਲਵੋ, ਜਿਹਨੂੰ ਰੱਬ ਕੁਛ ਬਣਾਉਣਾ ਚਾਹੁੰਦਾ ਨਾ, ਉਹਨੂੰ ਫਿਰ ਥੋੜਾ ਜਿਹਾ ਥੋੜਾ ਜਿਹਾ ਉਹਨੂੰ ਤੰਗੀ ਦਿੰਦਾ, ਥੋੜੀ ਜਿਹੀ ਦਿੰਦਾ ਤੇ ਨਹੀਂ ਪਰ ਸਾਨੂੰ ਲੱਗਦੀ ਏ, ਥੋੜਾ ਜਿਹਾ ਥੋੜੀ ਜਿਹੀ ਤੰਗੀ ਦਿੰਦਾ ਕਿ ਇਹ ਹੋਰ ਪਾਠ ਕਰੇ। ਕੰਮ ਤੇ ਉਹਦਾ ਰੱਬ ਨੇ ਪਹਿਲਾਂ ਕਰ ਦਿੱਤਾ ਹੁੰਦਾ, ਪਰ ਥੋੜਾ ਜਿਹਾ ਦੱਸ ਉਹ ਲੱਗ ਜਾਂਦਾ ਝਟਕਾ ਜਿਹਾ ਕਿ ਹੋਰ ਪਾਠ ਕਰੇ, ਜਦੋਂ ਹੋਰ ਪਾਠ ਕਰੇਗਾ ਫਿਰ ਉਹਦਾ ਕੰਮ ਸਫਲਾ ਹੋ ਜਾਏਗਾ। ਉਹਦੇ ਰਸਤੇ ਸਾਫ਼ ਕਰਦਾ ਰੱਬ, ਰਸਤੇ। ਤੇ ਅਸੀਂ ਕਹਿਣ ਲੱਗ ਪੈਂਦੇ ਨਹੀਂ ਰੱਬ ਨੇ ਸਾਨੂੰ ਪਰਚਾ ਪਾ ਦਿੱਤਾ। ਪਰਚਾ ਉਹਨੂੰ ਹੀ ਪੈਂਦਾ ਜਿਹੜਾ ਸਕੂਲੇ ਪੜ੍ਹਨ ਜਾਵੇ, ਤੇ ਜਿਹੜਾ ਕਦੀ ਆਇਆ ਹੀ ਨਹੀਂ ਸਕੂਲੇ, ਉਹਦਾ ਉਹਨੂੰ ਫਿਰ ਪਰਚਾ ਵੀ ਨਹੀਂ ਪੈਣਾ। ਤੁਸੀਂ ਕਦੇ ਗੱਲ ਤੁਹਾਨੂੰ ਸਮਝ ਆ ਗਈ ਹੋਵੇਗੀ, ਹੋਰ ਸੌਖਾ ਕਰਦੇ ਹਾਂ। ਘਰ ਵਿੱਚ ਤੁਹਾਡੇ ਬੱਚੇ ਹੋਣ, ਆਪਣੇ ਘਰਾਂ ਸਾਰਿਆਂ 'ਚ ਬੱਚੇ ਨੇ, ਜਿਹੜੇ ਬੱਚੇ ਨੂੰ ਤੁਸੀਂ ਜ਼ਿਆਦਾ ਕਹੋਗੇ ਨਾ, ਬੇਟਾ ਤੂੰ ਪੜ੍ਹ ਲੈ, ਤੂੰ ਪੜ੍ਹ ਲੈ, ਤੂੰ ਫਲਾਣਾ ਕੰਮ ਸਿੱਖ ਲੈ, ਉਹਨੂੰ ਤੁਸੀਂ ਬਣਾਉਣਾ ਚਾਹੁੰਦੇ ਹੋ ਕੁਝ, ਤਾਂ ਵਾਰ-ਵਾਰ ਕਹਿੰਦੇ ਤੇ ਬੱਚੇ ਨੂੰ ਲੱਗਦਾ ਗੁੱਸਾ ਕਿ ਮੇਰਾ ਡੈਡੀ ਮੇਰੀ ਮੰਮੀ ਮੈਨੂੰ ਤੰਗ ਬੜਾ ਕਰਦੇ ਨੇ। ਤੇ ਦੂਜੇ ਬੱਚੇ ਨੂੰ ਘੱਟ ਕਹਿਣਗੇ ਨਾ ਜੇ, ਤੇ ਉਹ ਪਤਾ ਹੀ ਹੁੰਦਾ ਕਿ ਇਹਨੇ ਕਿਹੜਾ ਪੜ੍ਹਨਾ, ਇਹਨੂੰ ਨਾ ਹੀ ਕਹੋ ਤੇ ਚੰਗੀ ਗੱਲ ਹੈ। ਤੇ ਜਿਹਨੂੰ ਜ਼ਿਆਦਾ ਮਾਂ ਪਿਓ ਕਹਿੰਦਾ ਨਾ, ਉਹ ਸਮਝ ਲਵੇ ਬੱਚਾ ਕਿ ਮੈਨੂੰ ਕੁਝ ਨਾ ਕੁਝ ਇਹ ਬਣਾਉਣਾ ਚਾਹੁੰਦਾ, ਤਾਂ ਜ਼ਿਆਦਾ ਕਹਿੰਦਾ। ਇਸੇ ਤਰ੍ਹਾਂ ਹੀ ਜਦੋਂ ਸਾਨੂੰ ਥੋੜੀ ਬਹੁਤੀ ਤੰਗੀ ਆਉਂਦੀ ਤੇ ਮਨ ਵਿੱਚ ਵਿਚਾਰ ਕਰ ਲਿਆ ਕਰੋ, ਦੁੱਖ ਦਾਰੂ ਸੁੱਖ ਰੋਗ ਪਿਆ। ਜਿਹੜਾ ਦੁੱਖ ਹੈ ਉਹ ਦਾਰੂ ਹੈ। ਕਿਤੇ ਨਾ ਕਿਤੇ ਜਦੋਂ ਸਾਨੂੰ ਤੰਗੀ ਆਉਂਦੀ ਫਿਰ ਸਾਨੂੰ ਰੱਬ ਨੇੜੇ ਕਰਦਾ। ਟੀਕਾ ਜਦੋਂ ਲੱਗਦਾ ਨਾ, ਥੋੜੀ ਜਿਹੀ ਦਰਦ ਹੁੰਦੀ ਪਰ ਬਾਅਦ ਵਿੱਚ ਆਰਾਮ ਆ ਜਾਂਦਾ ਬੰਦੇ ਨੂੰ ਆਰਾਮ। ਇਸੇ ਤਰ੍ਹਾਂ ਜਦੋਂ ਸਾਨੂੰ ਥੋੜੀ ਜਿਹੀ ਤੰਗੀ ਆਉਂਦੀ ਨਾ, ਅਸੀਂ ਹੋਰ ਰੱਬ ਦੇ ਨੇੜੇ ਹੁੰਦੇ ਹਾਂ, ਫਿਰ ਆਪਣਾ ਜੀਵਨ ਸਫਲ ਕਰ ਜਾਂਦੇ ਹਾਂ ਕਿਧਰੇ ਨਾ ਕਿਧਰੇ। ਜੇ ਤੰਗੀ ਨਾ ਆਵੇ ਫਿਰ ਅਸੀਂ ਜੀਵਨ ਹੀ ਨਹੀਂ ਸਫਲ ਕਰ ਸਕਦੇ ਆਪਣਾ। ਫਿਰ ਤੇ ਬੰਦਾ ਹੋਰ ਹੀ ਕੰਮਾਂ ਕਾਰਾਂ ਵਿੱਚ ਭੱਜਾ ਫਿਰਦਾ ਕਿ ਪੈਸਾ ਹੀ ਬੜਾ, ਕੀ ਲੋੜ ਪਈ ਰੱਬ ਨੂੰ ਯਾਦ ਕਰਨ ਦੀ। ਤੇ ਇੱਥੇ ਵੀ ਪਰਚਾ ਪੈ ਗਿਆ, ਕਹਿਣ ਲੱਗਾ ਜੇ ਤੂੰ ਇਸ ਤੋਤੇ ਦੇ ਬਦਲੇ ਆਪਣੀ ਭੈਣ ਮੇਰੇ ਘਰ ਵਿੱਚ ਸਾਰੀ ਉਮਰ ਵਾਸਤੇ ਨੌਕਰਾਣੀ ਰਖਾ ਦੇਵੇਂ ਨਾ, ਫਿਰ ਮੈਂ ਤੋਤਾ ਦਿਆਂਗਾ। ਤੇ ਭਾਈ ਹਰਪਾਲ ਘਰ ਗਿਆ, ਜਾ ਕੇ ਘਰ ਵਾਲਿਆਂ ਨੂੰ ਕਿਹਾ, ਛੇਵੇਂ ਪਾਤਸ਼ਾਹ ਨੂੰ ਤੋਤਾ ਆ ਗਿਆ ਪਸੰਦ, ਤੇ ਮੈਂ ਤੋਤਾ ਭੇਟ ਕਰਨਾ, ਗੁਰੂ ਦੀ ਖੁਸ਼ੀ ਲੈਣੀ ਏ। ਪਰ ਜਿਹੜਾ ਦੁਕਾਨਦਾਰ ਏ ਉਹਨੇ ਕਹਿ ਦਿੱਤਾ ਕਿ ਇਸ ਤੋਤੇ ਦੇ ਬਦਲੇ ਆਪਣੀ ਭੈਣ ਛੱਡ ਜਾ ਤੇ ਸਾਰੀ ਉਮਰ ਨੌਕਰ ਨੌਕਰਾਣੀ ਬਣ ਕੇ ਰਵੇ, ਫਿਰ ਤੋਤਾ ਦੇਣਾ।
ਤੇ ਭੈਣ ਕਹਿਣ ਲੱਗੀ, ਵੀਰਾ ਕੋਈ ਗੱਲ ਨਹੀਂ, ਜੇ ਗੁਰੂ ਦੀ ਖੁਸ਼ੀ ਮੇਰੇ ਕਰਕੇ ਮਿਲਦੀ ਤੇ ਇਸ ਤੋਂ ਸਸਤਾ ਸੌਦਾ ਨਹੀਂ ਹੈ। ਕੋਈ ਗੱਲ ਨਹੀਂ, ਮੈਂ ਆਪਣਾ ਜੱਤ ਸੱਤ ਵਿੱਚ ਪੱਕੀ ਰਵਾਂਗੀ ਤੇ ਸਾਰੀ ਜ਼ਿੰਦਗੀ ਮੈਂ ਉਸ ਦੁਕਾਨਦਾਰ ਦੇ ਘਰ ਨੌਕਰਾਣੀ ਬਣ ਕੇ ਰਵਾਂਗੀ, ਤੂੰ ਮੈਨੂੰ ਲੈ ਜਾ ਨਾਲ। ਭਾਈ ਹਰਪਾਲ ਨੇ ਆਪਣੀ ਭੈਣ ਨੂੰ ਨਾਲ ਲਿਆ, ਤੋਤੇ ਵਾਲੇ ਕੋਲ ਪਹੁੰਚਿਆ, ਕਹਿਣ ਲੱਗਾ ਜੋ ਜਿਹੜਾ ਮੁੱਲ ਕਿਹਾ ਸੀ ਮੈਂ ਲੈ ਆਇਆ, ਆਪਣੀ ਭੈਣ ਨੂੰ ਨਾਲ ਲੈ ਆਇਆ, ਹੁਣ ਤੋਤਾ ਮੈਨੂੰ ਦੇ ਦੇ, ਮੈਂ ਤੋਤਾ ਗੁਰੂ ਦੀ ਭੇਟ ਕਰ ਦਿਆਂ। ਤੇ ਜਿਹੜਾ ਦੁਕਾਨਦਾਰ ਸੀ ਨਾ, ਉਹ ਜਦੋਂ ਦੇਖਿਆ ਨਾ ਉਹਨੇ ਤੇ ਭੈਣ ਆਪਣੀ ਨੂੰ ਲਿਆ ਟਾਲਣ ਵਾਸਤੇ, ਟਾਲਣ ਲੱਗਾ ਟਾਲਣ ਲੱਗਾ ਕਹਿਣ ਲੱਗਾ ਨਹੀਂ ਨਹੀਂ, ਮੇਰਾ ਘਰ ਏ ਵੱਡਾ ਤੇ ਮੇਰੇ ਘਰ ਕੰਮ ਬਹੁਤ ਜ਼ਿਆਦਾ ਹੈ, ਇੱਕ ਬੀਬੀ ਨਾਲ ਸਰਨਾ ਨਹੀਂ ਹੈਗਾ, ਤੂੰ ਏਦਾਂ ਕਰ, ਇਹ ਤੋਤੇ ਤੂੰ ਤੋਤੇ ਦੇ ਬਦਲੇ ਜੇ ਆਪਣੀ ਬੇਟੀ ਵੀ ਛੱਡ ਜਾਵੇਂ ਨਾ, ਉਹ ਵੀ ਸਾਰੀ ਜ਼ਿੰਦਗੀ ਸਾਡੇ ਘਰ ਨੌਕਰਾਣੀ ਬਣ ਕੇ ਰਵੇ, ਫਿਰ ਤੋਤਾ ਦੇਣਾ, ਓਦਾਂ ਤੋਤਾ ਨਹੀਂ ਮਿਲਣਾ, ਸਾਡੇ ਘਰ ਕੰਮ ਬਹੁਤ ਜ਼ਿਆਦਾ, ਘਰ ਬਹੁਤ ਵੱਡਾ। ਤੇ ਭਾਈ ਹਰਪਾਲ ਫਿਰ ਘਰ ਗਿਆ, ਜਾ ਕੇ ਬੇਟੀ ਨਾਲ ਗੱਲ ਕੀਤੀ, ਘਰਦਿਆਂ ਨਾਲ ਗੱਲ ਕੀਤੀ। ਹੁਣ ਬੇਟੀ ਵੀ ਜਿਹੜੀ ਉਹ ਵੀ ਗੁਰੂ ਦੇ ਪਿਆਰ ਵਿੱਚ ਰੰਗੀ ਹੋਈ ਸੀ। ਕਹਿਣ ਲੱਗੀ, ਪਿਤਾ ਜੀ ਜੇ ਮੇਰੇ ਕਰਕੇ ਗੁਰੂ ਦੀ ਖੁਸ਼ੀ ਮਿਲਦੀ ਏ ਤੇ ਕੋਈ ਗੱਲ ਨਹੀਂ, ਮੈਂ ਵੀ ਚੱਲ ਜਾਂਦੀ ਹਾਂ। ਅੱਜ ਭਾਈ ਹਰਪਾਲ ਨੇ ਭੈਣ ਨੂੰ ਵੀ ਲਿਆ, ਬੇਟੀ ਨੂੰ ਵੀ ਲਿਆ ਤੇ ਜਾ ਕੇ ਦੁਕਾਨਦਾਰ ਨੂੰ ਕਹਿਣ ਲੱਗਾ, ਮੇਰੀ ਭੈਣ ਵੀ ਸਾਰੀ ਜ਼ਿੰਦਗੀ ਤੇਰੇ ਘਰ ਨੌਕਰਾਣੀ ਬਣ ਕੇ ਰਹੇਗੀ, ਮੇਰੀ ਬੇਟੀ ਵੀ ਰਹੇਗੀ ਨੌਕਰਾਣੀ ਬਣ ਕੇ, ਤੇ ਆਹ ਤੋਤਾ ਮੈਨੂੰ ਦੇ ਦੇ, ਮੈਂ ਗੁਰੂ ਦੀ ਖੁਸ਼ੀ ਲੈਣੀ। ਦੁਕਾਨਦਾਰ ਨੇ ਤੋਤਾ ਦੇ ਦਿੱਤਾ। ਭਾਈ ਹਰਪਾਲ ਖੁਸ਼ੀ ਖੁਸ਼ੀ ਤੋਤਾ ਲੈ ਕੇ ਛੇਵੇਂ ਪਾਤਸ਼ਾਹ ਦੇ ਕੋਲ ਚਲਾ ਗਿਆ। ਇੱਧਰ ਦੁਕਾਨਦਾਰ ਦੋਵੇਂ ਬੱਚੀਆਂ ਨੂੰ ਲੈ ਕੇ ਘਰ ਚਲਾ ਗਿਆ ਤੇ ਜਾ ਕੇ ਘਰ ਵਾਲੀ ਨੂੰ ਕਹਿਣ ਲੱਗਾ, ਭਾਗਵਾਨੇ ਕੰਮ ਕਰਨ ਦੀ ਹੁਣ ਕੋਈ ਲੋੜ ਨਹੀਂ ਹੈਗੀ, ਦੇਖ ਮੈਂ ਨੌਕਰਾਣੀਆਂ ਲੈ ਕੇ ਆਇਆ ਦੋ, ਵਿਆਹ ਕਰ ਆਰਾਮ ਨਾਲ ਟੌਰ ਕੱਢ ਕੇ ਮੰਜੇ ਤੇ ਕੰਮ ਆਪੇ ਕਰਿਆ ਕਰਨਗੀਆਂ। ਤੇ ਘਰ ਵਾਲੀ ਕਹਿਣ ਲੱਗੀ, ਨੌਕਰਾਣੀਆਂ ਲੈ ਕੇ ਆ ਗਿਆ, ਇੰਨੇ ਪੈਸੇ ਦੇ, ਤਨਖਾਹ ਦੇਣ ਵਾਸਤੇ ਇੰਨੇ ਪੈਸੇ ਨਹੀਂ ਹੈਗੇ। ਉਹ ਕਹਿਣ ਲੱਗਾ, ਤਨਖਾਹ ਤਨਖੂਹ ਕੋਈ ਨਹੀਂ ਦੇਣੀ, ਕੋਈ ਨਾ ਗੁਰੂ ਦਾ ਸਿੱਖ ਗੁਰੂ ਦੇ ਪਿਆਰ ਵਿੱਚ ਪਾਗਲ ਹੋਇਆ ਫਿਰਦਾ ਸੀ, ਪਿਆਰ 'ਚ ਪਾਗਲ ਹੋਇਆ ਫਿਰਦਾ। ਕਹਿੰਦਾ ਤੋਤੇ ਦੇ ਬਦਲੇ ਮੇਰੇ ਜਿਹੜਾ ਦੁਕਾਨ ਤੇ ਤੋਤਾ ਨਹੀਂ ਸੀ ਹੈਗਾ, ਤੋਤੇ ਦੇ ਬਦਲੇ ਮੈਂ ਇਹ ਦੋ ਬੀਬੀਆਂ ਲਿਆਇਆ, ਸਾਰੀ ਜ਼ਿੰਦਗੀ ਨੌਕਰੀ ਕਰਨਗੀਆਂ ਇੱਥੇ। ਪਿਆਰ ਵਿੱਚ ਪਾਗਲ ਹੋਇਆ ਫਿਰਦਾ। ਤੇ ਘਰ ਵਾਲੀ ਸੀ ਸਿਆਣੀ, ਘਰ ਵਾਲੀਆਂ ਬੀਬੀਆਂ ਸਿਆਣੀਆਂ ਹੋਣ ਤੇ ਬੰਦੇ ਨੂੰ ਸਮਝਾ ਦਿੰਦੀਆਂ। ਬੰਦਾ ਕੋਈ ਗਲਤੀ ਵੀ ਕਰਕੇ ਆਵੇ ਨਾ ਬਾਹਰੋਂ, ਤੇ ਘਰ ਦੀ ਜਿਹੜੀ ਬੀਬੀ ਹੈ ਨਾ ਘਰ ਵਾਲੀ, ਉਹ ਹੋਵੇ ਸਿਆਣੀ, ਉਹ ਬੰਦਾ ਗਲਤੀ ਵੀ ਕਰਕੇ ਆਵੇ ਤਾਂ ਉਹਨੂੰ ਸਮਝਾ ਦਿੰਦੀ ਹੈ, ਇਸ ਤਰ੍ਹਾਂ ਨਹੀਂ ਆਪਾਂ ਇਸ ਤਰ੍ਹਾਂ ਕਰਨਾ।
ਜਿਵੇਂ ਕੋਈ ਬੰਦਾ ਬਾਹਰੋਂ ਕਿਸੇ ਨਾਲ ਸਪੋਜ਼ ਕਰ ਲਓ ਲਾੜੀ ਆਵੇ ਤੇ ਘਰ ਵਾਲੀ ਉਹਨੂੰ ਸਮਝਾਉਂਦੀ ਹੈ, ਆਪਾਂ ਲੜਨਾ ਨਹੀਂ ਕਿਸੇ ਨਾਲ, ਆਪਾਂ ਪਿਆਰ ਨਾਲ ਰਹਿਣਾ ਹਰ ਕਿਸੇ ਨਾਲ। ਜਾਂ ਕੋਈ ਬੰਦਾ ਬੇਈਮਾਨੀ ਦਾ ਪੈਸਾ ਲੈ ਆਵੇ ਤੇ ਘਰ ਵਾਲੀ ਜਿਹੜੀ ਸਿਆਣੀ ਬੀਬੀ ਹੋਵੇ ਉਹ ਸਮਝਾਉਂਦੀ ਏ, ਇਹ ਪੈਸਾ ਬੇਈਮਾਨੀ ਦਾ, ਅਸੀਂ ਆਪਣੇ ਬੱਚਿਆਂ ਨੂੰ ਇਸੇ ਹੀ ਜਿਹੜਾ ਤੂੰ ਕਮਾ ਕੇ ਲਿਆਵੇਂਗਾ ਨਾ ਪੈਸਾ, ਉਹਦੇ ਨਾਲ ਹੀ ਲੰਗਰ ਪ੍ਰਸ਼ਾਦਾ ਅਸੀਂ ਤਿਆਰ ਕਰਨਾ। ਬੇਈਮਾਨੀ ਦਾ ਪੈਸਾ ਜੇ ਮੇਰੇ ਬੱਚਿਆਂ ਦੇ ਪੇਟ ਵਿੱਚ ਅੰਨ ਦਾ ਦਾਣਾ ਬਣ ਕੇ ਜਾਏਗਾ, ਕਿਤੇ ਨਾ ਕਿਤੇ ਇਹਨਾਂ ਦੀ ਮੱਤ ਖਰਾਬ ਕਰੇਗਾ। ਪਹਿਲਾਂ ਬੀਬੀਆਂ ਇਸ ਤਰ੍ਹਾਂ ਦੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਦੀਆਂ ਹੁੰਦੀਆਂ ਸਨ। ਤੇ ਘਰ ਵਾਲੀ ਸੀ ਸਿਆਣੀ, ਕਹਿਣ ਲੱਗੀ, ਤੂੰ ਕਹਿੰਦਾ ਉਹ ਗੁਰੂ ਦੇ ਪਿਆਰ ਵਿੱਚ ਪਾਗਲ ਸੀ ਤੇ ਤੇਰਾ ਰਹਿਣਾ ਕੱਖ ਨਹੀਂ, ਤੇਰਾ ਉਹਦਾ ਗਿਆ ਕੁਝ ਨਹੀਂ ਤੇ ਤੇਰਾ ਰਹਿਣਾ ਕੱਖ ਨਹੀਂ ਤੇਰਾ। ਤੂੰ ਤੇ ਬਹੁਤ ਵੱਡਾ ਪਾਪ ਕਰ ਆਇਆ, ਪਾਪ। ਉਹਨੇ ਤੇ ਗੁਰੂ ਦੀ ਖੁਸ਼ੀ ਲੈ ਲਈ, ਪਰ ਤੂੰ ਗੁਰੂ ਦਾ ਖੁਸ਼ੀ ਵੀ ਨਹੀਂ ਲੈ ਸਕਿਆ ਤੇ ਤੂੰ ਗੁਰੂ ਦੀ ਸਜ਼ਾ ਭੁਗਤੇਂਗਾ ਕਿਸੇ ਦਿਨ। ਤੇਰਾ ਕੁਝ ਨਹੀਂ ਰਹਿਣਾ। ਜਿਹੜੀ ਦੁਕਾਨ ਲਈ ਫਿਰਦਾ, ਹੋਰ ਕਾਰੋਬਾਰ ਲਈ ਫਿਰਦਾ ਨਾ, ਸਾਰੇ ਇੱਕ ਦਿਨ ਤੇਰੇ ਖਤਮ ਹੋ ਜਾਣੇ। ਪਾਪ ਕਰਿਆ ਬੜਾ ਵੱਡਾ ਤੂੰ ਤੇ। ਤੇ ਉਹ ਦੁਕਾਨਦਾਰ ਕਹਿਣ ਲੱਗਾ, ਹੁਣ ਕੀ ਕਰਾਂ? ਕਹਿਣ ਲੱਗੀ, ਚੱਲ ਦੋਵਾਂ ਬੱਚੀਆਂ ਨੂੰ ਨਾਲ ਲਈਏ ਤੇ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਜਾਈਏ ਤੇ ਭੁੱਲ ਬਖਸ਼ਾਈਏ ਭੁੱਲ। ਦੋਵਾਂ ਬੱਚੀਆਂ ਨੂੰ ਨਾਲ ਲਿਆ ਦੁਕਾਨਦਾਰ ਨੇ, ਘਰ ਵਾਲੀ ਨਾਲ ਚੱਲੀ, ਛੇਵੇਂ ਪਾਤਸ਼ਾਹ ਕੋਲ ਪਹੁੰਚ ਗਏ। ਉਧਰ ਭਾਈ ਹਰਪਾਲ ਤੋਤਾ ਲੈ ਕੇ ਛੇਵੇਂ ਪਾਤਸ਼ਾਹ ਨੂੰ ਭੇਟ ਕਰ ਦਿੱਤਾ। ਛੇਵੇਂ ਪਾਤਸ਼ਾਹ ਕਹਿਣ ਲੱਗੇ, ਭਾਈ ਹਰਪਾਲ ਤੋਤਾ ਲੈ ਕੇ ਆਇਆ, ਇਹ ਤੇ ਅਸੀਂ ਬਾਜ਼ਾਰ 'ਚ ਵੇਖਿਆ ਸੀ। ਕਹਿਣ ਲੱਗੇ, ਕੀ ਭੇਟਾ ਦੇ ਕੇ ਲੈ ਕੇ ਆਇਆ? ਹੁਣ ਪਾਤਸ਼ਾਹ ਤੇ ਜਾਨੀ ਜਾਣ ਨੇ ਨਾ। ਕਹਿਣ ਲੱਗੇ, ਤੋਤਾ ਤੇ ਲੈ ਕੇ ਆਇਆ, ਭੇਟਾ ਕੀ ਦੇ ਕੇ ਆਇਆ? ਤੇ ਭਾਈ ਹਰਪਾਲ ਨੇ ਗਲ ਵਿੱਚ ਪਾਇਆ ਪੱਲਾ, ਕਹਿਣ ਲੱਗਾ, ਪਾਤਸ਼ਾਹ ਤੁਹਾਡੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਹੀ ਦਾਤ ਦੇ ਕੇ ਆਇਆ, ਜੋ ਤੁਸੀਂ ਬਖਸ਼ਿਆ ਹੋਇਆ ਨਾ ਉਹੀ ਭੇਟਾ ਦੇ ਕੇ ਆਇਆ। ਤੇ ਜੇ ਹੁੰਦਾ ਕੋਈ ਸਾਡੇ ਵਰਗਾ ਦਸ ਵੀਹ ਹਜ਼ਾਰ ਗੁਰੂ ਘਰ ਚੜਾ ਦੇ ਤੇ ਫਿਰ ਦਸ ਥਾਵਾਂ ਜਾ ਕੇ ਸੁਣਾਉਂਦਾ ਬਾਹਰ, ਮੈਂ ਗੁਰੂ ਘਰ ਇੰਨੇ ਪੈਸੇ ਦੇ ਕੇ ਆਇਆ, ਪਰ ਚਲੋ ਗੱਲ ਕਰਨੀ ਤੇ ਨਹੀਂ ਚਾਹੀਦੀ, ਪਰ ਤੇਰੇ ਨਾਲ ਮੈਂ ਕਰ ਚੱਲਾਂ। ਕਰਦਾ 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 ਸਾਰੇ ਸ਼ਹਿਰ 'ਚ ਦੱਸ ਦਿੰਦਾ, ਕਹਿੰਦਾ ਚਲੋ ਕਰਨੀ ਤੇ ਨਹੀਂ ਚਾਹੀਦੀ, ਪਰ ਤੇਰੇ ਨਾਲ ਮੈਂ ਕਰ ਚੱਲਾਂ। ਉਹ ਜਿੱਥੇ ਕਿੱਥੇ ਉਹਨੇ ਆਪਣੀ ਗੱਲ ਦੱਸੀ ਜਾਣੀ। ਸਾਡੇ ਵਰਗਾ ਹੁੰਦਾ ਤਾਂ ਉਹਨੇ ਆਕੜ ਆਕੜ ਕੇ ਦੱਸਣਾ ਹੈ, ਪਾਤਸ਼ਾਹ ਮੈਂ ਛੇਵੇਂ ਪਾਤਸ਼ਾਹ ਮੈਂ ਤੋਤਾ ਲੈ ਕੇ ਆਇਆ ਵਾਂ, ਮੈਂ ਆਹ ਪਰਉਪਕਾਰ ਕਰਕੇ ਆਇਆ ਵਾਂ। ਪਰ ਭਾਈ ਹਰਪਾਲ ਨੇ ਕੀ ਕਿਹਾ, ਪਾਤਸ਼ਾਹ ਜੋ ਤੁਸੀਂ ਦਿੱਤਾ ਤੁਹਾਡੇ ਦਿੱਤੇ ਵਿੱਚ ਵੀ ਦੇ ਕੇ ਆਇਆ।
ਮੁਖ ਨੀਵਾਂ ਕੀਤਾ ਹੋਇਆ। ਇੰਨੇ ਚਿਰ ਨੂੰ ਦੁਕਾਨਦਾਰ ਵੀ ਪਹੁੰਚ ਗਿਆ, ਉਹਦੀ ਧਰਮ ਪਤਨੀ ਵੀ ਪਹੁੰਚ ਗਈ, ਦੋਵੇਂ ਬੱਚੀਆਂ ਵੀ ਨਾਲ ਲੈ ਕੇ ਆ ਗਈਆਂ। ਉਹ ਕਹਿਣ ਲੱਗੇ, ਪਾਤਸ਼ਾਹ ਮੈਂ ਦੁਕਾਨਦਾਰ ਆ, ਇਹ ਮੇਰੇ ਕੋਲ ਤੋਤਾ ਲੈ ਕੇ ਆਇਆ, ਭੇਟਾ ਬੜੀ ਵੱਡੀ ਦੇ ਕੇ ਆਇਆ। ਇਹ ਆਪਣੀ ਬੱਚੀ ਵੀ ਤੇ ਆਪਣੀ ਭੈਣ ਵੀ ਸਾਰੀ ਜ਼ਿੰਦਗੀ ਮੇਰੇ ਘਰ ਨੌਕਰਾਣੀ ਰੱਖ ਕੇ ਆਇਆ, ਫਿਰ ਤੋਤਾ ਲੈ ਕੇ ਆਇਆ। ਜਦੋਂ ਇੰਨੀ ਗੱਲ ਛੇਵੇਂ ਪਾਤਸ਼ਾਹ ਨੇ ਸੁਣੀ ਨਾ, ਭਾਈ ਹਰਪਾਲ ਨੂੰ ਕੋਲ ਬੁਲਾ ਲਿਆ। ਕੋਲ ਬੁਲਾ ਕੇ ਪਿਆਰ ਕੀਤਾ, ਪਿਆਰ ਦਿੱਤਾ, ਸਿਰ ਤੇ ਹੱਥ ਰੱਖਿਆ, ਨਿਹਾਲ ਕਰ ਦਿੱਤਾ, ਨਿਹਾਲ ਕਰ ਦਿੱਤਾ, ਬਹੁਤ ਅਸੀਸਾਂ ਦਿੱਤੀਆਂ। ਤੇ ਦੁਕਾਨਦਾਰ ਨੇ ਵੀ ਗਲ ਵਿੱਚ ਪਾਇਆ ਪੱਲਾ ਤੇ ਮਾਫੀ ਮੰਗੀ ਛੇਵੇਂ ਪਾਤਸ਼ਾਹ ਕੋਲ। ਛੇਵੇਂ ਪਾਤਸ਼ਾਹ ਨੇ ਭਾਈ ਹਰਪਾਲ ਨੂੰ ਵੀ ਖੁਸ਼ੀਆਂ ਦਿੱਤੀਆਂ ਤੇ ਦੁਕਾਨਦਾਰ ਨੂੰ ਵੀ ਮਾਫ ਕਰ ਦਿੱਤਾ। ਭਾਈ ਹਰਪਾਲ ਕਹਿਣ ਲੱਗਾ, ਇਹਨਾਂ ਨੂੰ ਵੀ ਮਾਫ ਕਰ ਦਿਓ। ਭਾਈ ਹਰਪਾਲ ਨੇ ਛੇਵੇਂ ਪਾਤਸ਼ਾਹ ਦੀ ਖੁਸ਼ੀ ਲਈ, ਤੇ ਜਿਹੜਾ ਗੁਰੂ ਦੀ ਖੁਸ਼ੀ ਲੈ ਲੈਂਦਾ ਨਾ, ਫਿਰ ਉਹਦੇ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿੰਦੀ, ਕੋਈ ਕਮੀ ਨਹੀਂ ਰਹਿੰਦੀ। ਕਿਉਂਕਿ ਜਿਹਦੇ ਘਰ ਗੁਰੂ ਸਾਹਿਬ ਜੀ ਆਪ ਆ ਜਾਣ, ਆਪ ਆ ਜਾਣ ਜਿਹਦੇ ਘਰ ਗੁਰੂ ਸਾਹਿਬ ਜੀ, ਫਿਰ ਪਿੱਛੇ ਕੋਈ ਚੀਜ਼ ਰਹਿ ਜਾਂਦੀ? ਕੁਝ ਵੀ ਨਹੀਂ ਰਹਿ ਜਾਂਦਾ ਪਿੱਛੇ, ਕੁਝ ਨਹੀਂ ਪਿੱਛੇ ਰਹਿ ਜਾਂਦਾ। ਤੇ ਅਸੀਂ ਵੀ ਛੇਵੇਂ ਪਾਤਸ਼ਾਹ ਦੀ ਇਸ ਸਾਖੀ ਤੋਂ ਇਹ ਸਿੱਖਿਆ ਲੈਣੀ ਹੈ, ਅਸੀਂ ਵੀ ਜਦੋਂ ਗੁਰੂ ਘਰ ਆਉਣਾ ਹੈ ਤੇ ਗੁਰੂ ਦੀ ਖੁਸ਼ੀ ਲੈਣ ਵਾਸਤੇ ਆਉਣਾ। ਗੁਰੂ ਸਾਹਿਬ ਜੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਮੈਂ ਉਸ ਤਰ੍ਹਾਂ ਹੀ ਕਰਾਂਗਾ, ਮੈਨੂੰ ਤੁਹਾਡੀ ਖੁਸ਼ੀ ਚਾਹੀਦੀ, ਹੋਰ ਕੁਝ ਨਹੀਂ ਚਾਹੀਦਾ।